ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਮੈਂ ਅੱਜ ਕੱਲ੍ਹ ਇਧਰੋਂ ਲੰਡਨ ਤੋਂ ਅਹ, ਇੱਕ Mediation ਦਾ ਕੋਰਸ ਹੈਗਾ ਹੈ, ਜਿਹੜਾ ਪ੍ਰੋਗਰਾਮ ਹੈਗਾ ਪ੍ਰੋਪਰ, ਤੇ ਉਸ ਵਿੱਚ ਸ਼ਮੂਲੀਅਤ ਕਰ ਰਿਹਾ ਸਾਂ। ਤੇ Mediation ਦਾ ਜਿਹੜਾ ਅਰਥ ਹੈਗਾ ਉਹ ਹੈਗਾ ਅਹ, ਪੰਜਾਬੀ ਵਿੱਚ ਬੋਲੀਏ ਤੇ ਵਿਚੋਲਗੀ, ਤੇ ਹਿੰਦੀ ਵਿੱਚ ਬੋਲੀਏ ਤੇ ਫਿਰ ਉਸ ਨੂੰ ਮੁਦਾ ਉਰਦੂ ਵਿੱਚ ਬੋਲੀਏ ਤੇ ਮੁਦਾਖਲਤ ਵੀ ਆਖਦੇ ਨੇ। ਤੇ ਲੇਕਿਨ ਅ, ਜੋ ਇਹ ਕੋਰਸ ਹੈਗਾ, ਜੋ ਇਹ ਪ੍ਰੋਜੈਕਟ ਹੈਗਾ, ਅ, ਇਸ ਨੂੰ ਅਗਰ ਆਪਾਂ ਅ, ਲਫ਼ਜ਼ੀ ਟਰਾਂਸਲੇਸ਼ਨ ਕਰਾਂਗੇ ਤੇ ਸ਼ਾਇਦ ਮੈਨੂੰ ਲੱਗਦਾ ਕਿ ਟਪਲਾ ਖਾ ਜਾਵਾਂਗੇ। ਸੋ ਇਸ ਕੋਰਸ ਦੇ ਵਿੱਚ ਅ, ਸਭ ਤੋਂ ਵੱਡੀ ਚੀਜ਼ ਹੈਗੀ ਹੈ ਕਿ ਇਸ ਦੇ ਵਿੱਚ ਅ, ਜੋ ਡਿਸਪਿਊਟਸ ਨੇ, ਲੀਗਲ ਡਿਸਪਿਊਟਸ ਨੇ, ਉਹਨਾਂ ਨੂੰ ਆਊਟ ਆਫ ਕੋਰਟ ਸੈਟਲਮੈਂਟ ਕਿਸ ਤਰ੍ਹਾਂ ਕਰਨੀ ਹੈ, ਉਸ ਦੀ ਤਾਲੀਮ ਦਿੱਤੀ ਜਾਂਦੀ ਹੈ। ਤੇ ਬੜੇ ਬੜੇ ਬੈਰਿਸਟਰਸ, ਬੜੇ ਬੜੇ ਸੋਲਿਸਿਟਰਸ ਇਸ ਕੋਰਸ ਨੂੰ ਲੈ ਰਹੇ ਨੇ ਔਰ ਪੜ੍ਹਾ ਰਹੇ ਨੇ। ਤੇ ਅ, ਫਿਰ ਮੈਨੂੰ ਵੀ ਮੌਕਾ ਮਿਲਿਆ ਤੇ ਮੈਂ ਵੀ ਉਹ ਅਟੈਂਡ ਕਰ ਰਿਹਾ, ਤੇ ਅ, ਇੱਥੇ ਦੀ ਜਿਹੜੀ ਰਾਇਲ ਕੋਰਟਸ ਆਫ ਜਸਟਿਸ ਹੈ, ਉੱਥੇ ਜਾਣ ਦਾ ਵੀ ਮੌਕਾ ਮਿਲਿਆ ਤੇ ਉੱਥੇ ਕਿਸ ਤਰ੍ਹਾਂ Mediation ਹੁੰਦੀ ਹੈ ਤੇ ਅ, ਉਸ ਬਾਰੇ ਵੀ ਜਾਣਕਾਰੀ ਹਾਸਲ ਕਰਨ ਦਾ ਇੱਕ ਤਜਰਬਾ ਅ, ਲਿ- ਲਿੱਤਾ ਜਾ ਰਿਹਾ ਹੈ। ਲੇਕਿਨ ਜਦੋਂ ਮੈਂ ਅ, ਇਹ ਕੋਰਸ ਕਰ ਰਿਹਾ ਸੀ ਤੇ ਸਭ ਤੋਂ ਪਹਿਲਾਂ ਉੱਥੇ ਜਿਹੜੀ ਗੱਲ ਉਹਨਾਂ ਨੇ ਅ, ਜੋ ਦੱਸੀ, ਅ, ਜੋ ਅੰਗਰੇਜ਼ ਉੱਥੇ ਬੈਰਿਸਟਰ ਸੀ, ਉਹਨਾਂ ਨੇ ਇਹ ਕਿਹਾ ਕਿ ਇਸ ਕੋਰਸ ਦੇ ਵਿੱਚ ਅ, ਜਿਹੜਾ ਪਹਿਲਾ ਅਸੂਲ ਹੈਗਾ ਹੈ, ਉਹ ਹੋਏਗਾ ਲਿਸਨ, ਲਿਸਨ, ਲਿਸਨ। ਤੁਸੀਂ ਸੁਣਨਾ ਜ਼ਿਆਦਾ ਹੈ ਕਿ ਅਗਰ ਦੋ ਧਿਰ ਆ ਗਏ ਜਿਨ੍ਹਾਂ ਦੇ ਵਿੱਚ ਡਿਸਪਿਊਟ ਹੈਗਾ ਹੈ, ਉਹਨਾਂ ਨੂੰ ਸੁਣੋ, ਬੋਲਣਾ ਘੱਟ, ਸੁਣਨਾ ਜ਼ਿਆਦਾ। ਔਰ ਇੱਕ ਗੋਲਡਨ ਰੂਲ ਹੋਰ ਵੀ ਦੱਸਿਆ ਉਹਨਾਂ ਨੇ ਕਿ ਇਸ ਵਿੱਚ ਤੁਸੀਂ ਸਲਾਹ ਨਹੀਂ ਦੇਣੀ। ਔਰ ਇਸ ਕੋਰਸ ਦੇ ਵਿੱਚ ਇੱਕ ਤੀਸਰਾ ਗੋਲਡਨ ਰੂਲ ਇਹ ਸੀ ਕਿ ਇਸ ਵਿੱਚ ਅ, ਤੁਸੀਂ ਕਿਸੇ ਦੇ ਉੱਤੇ ਕੋਈ ਪ੍ਰੈਸ਼ਰ ਵੀ ਨਹੀਂ ਪਾਣਾ ਕਿ ਹਾਂਜੀ, ਤੁਸੀਂ ਇਹ ਫੈਸਲਾ ਕਰ ਲਓ। ਜਦ ਤੁਸੀਂ ਸੁਣੋਗੇ ਔਰ ਅ, ਜਦ ਉਹਨਾਂ ਨੂੰ ਜੋ ਅ, ਜਿਨ੍ਹਾਂ ਦੇ ਵਿੱਚ ਡਿਸਪਿਊਟ ਹੈ, ਉਹਨਾਂ ਨੂੰ ਆਮੋ ਸਾਹਮਣੇ ਬਿਠਾ ਕੇ, ਪ੍ਰਾਈਵੇਟ ਸੈਸ਼ਨਸ ਵਿੱਚ ਲਿਜਾ ਕੇ ਉਹਨਾਂ ਦੀ ਗੱਲਬਾਤ ਸੁਣੋਗੇ, ਤਾਂ ਤੁਹਾਡੇ ਉਸ ਵਿਵਹਾਰ ਵਿੱਚੋਂ ਹੀ ਅ, ਉਮੀਦ ਕੀਤੀ ਜਾਂਦੀ ਹੈ ਕਿ ਉਹਨਾਂ ਦੇ ਡਿਸਪਿਊਟ ਦਾ, ਜਿਹੜੇ ਕਿਤਨੇ ਸਾਲਾਂ ਤੋਂ ਚੱਲਦੇ ਆ ਰਹੇ ਨੇ, ਅ, ਉਸ ਦਾ ਇੱਕ ਸੋਲੂਸ਼ਨ ਨਿਕਲ ਆਏਗਾ ਔਰ ਫਿਰ ਉਹ ਐਗਰੀਮੈਂਟ ਹੋ ਜਾਏਗਾ। ਔਰ ਇਹ ਜਿਹੜਾ Mediation ਹੈਗਾ, ਇਹ ਅ, ਜਿਸ ਤਰੀਕੇ ਤਰੀਕੇ ਨਾਲ ਇਹ ਇੰਡਸਟਰੀ ਵੱਧ ਰਹੀ ਹੈ, ਕਿਉਂਕਿ ਲੋਕੀ ਪਰੇਸ਼ਾਨ ਨੇ ਕਾਫੀ, ਕਿਉਂਕਿ ਲਿਟੀਗੇਸ਼ਨ ਬਹੁਤ ਵੱਧ ਗਈ, ਕੋਰਟ ਕਚਹਿਰੀਆਂ ਕੌਣ ਜਾਏ। ਲੇਕਿਨ ਇਸ ਇੰਡਸਟਰੀ ਦੇ ਵਿੱਚ ਜਿਹੜੀ ਸੁਣਨ ਦੀ ਮੈਨੂੰ ਸਮਝ ਸਮਝ ਆਈ ਕਿ ਇਸ ਇਸ ਦਾ ਜਿਹੜਾ ਓਵਰਆਲ ਜਿਹੜਾ ਇਸ ਦਾ ਸੈਂਟਰਲ ਥੀਮ ਹੈਗਾ ਜਾਂ ਜਾਂ ਸੈਂਟਰਲ ਇਸ ਦੀ ਗੱਲ ਕੀ ਸਟਰੈਂਥ ਹੈਗੀ ਹੈ, ਉਹ ਹੈਗੀ ਹੈ ਕਿ ਸੁਣਨ ਦੇ ਨਾਲ ਜਿਹੜਾ ਮੀਡੀਏਟਰ ਹੈਗਾ ਉਹ ਬੜੇ ਬੜੇ ਡਿਸਪਿਊਟਸ ਜਿਹੜੇ ਹੈ ਉਹ ਉਸ ਨੂੰ ਰਿਜ਼ੋਲਵ ਕਰ ਸਕਦਾ ਹੈ। ਜਦ ਮੈਂ ਉਹਨਾਂ ਦੀ ਇਹ ਗੱਲ ਸੁਣ ਰਿਹਾ ਸੀ ਤੇ ਮੇਰੇ ਮਨ ਦੇ ਵਿੱਚ JapjiSahib ਦੀਆਂ ਅੱਠ ਤੋਂ ਲੈ ਕੇ ਜਿਹੜੀ ਗਿਆਰਾਂ ਤੱਕ ਪੌੜੀਆਂ ਨੇ ਸੁਣਨ ਦੀਆਂ, ਉਹ ਗੂੰਜ ਰਹੀਆਂ ਸਨ ਕਿ ਜਿਸ ਤਰ੍ਹਾਂ ਅਗਰ ਮੇਰੇ ਦਿਮਾਗ ਵਿੱਚ ਇਹ ਖਿਆਲ ਹੈ ਜੋ ਮੈਂ ਤੁਹਾਡੇ ਨਾਲ ਉਹਨੂੰ ਸਾਂਝਾ ਕਰ ਰਿਹਾ, ਨਾਲ ਮੇਰੀ ਕਲਾਸ ਚੱਲਦੀ ਪਈ ਹੈ, ਨਾਲ ਮੇਰੇ ਜ਼ਿਹਨ ਵਿੱਚ ਉਹ ਗੱਲ ਵੀ ਆ ਰਹੀ ਹੈ ਕਿ ਇਹ ਸੁਣਨ ਦੀ ਗੱਲ ਤੇ ਬਕਾਇਦਾ ਗੁਰੂ ਨਾਨਕ ਪਾਤਸ਼ਾਹ ਨੇ ਉਸ ਵਿੱਚ ਪੌੜੀਆਂ ਵਿੱਚ ਇਹ ਗੱਲ ਕਹੀ ਹੈ, ਸੁਣਿਆ ਸਿੱਧ ਪੀਰ ਸੁਰਨਾਥ, ਸੁਣਿਐ ਧਰਤ ਧਵਲ ਆਕਾਸ, ਸੁਣਿਐ ਦੀਪ ਲੋ ਪਾਤਾਲ, ਸੁਣੀਏ ਪੋਹਿ ਨ ਸਕੈ ਕਾਲ, ਨਾਨਕ ਭਗਤਾ ਸਦਾ ਵਿਗਾਸ, ਸੁਣਿਐ ਦੂਖ ਪਾਪ ਕਾ ਨਾਸ। ਇਹ ਪੌੜੀ ਹੈ, ਅੱਠਵੀਂ ਪੌੜੀ ਹੈ। ਤੇ ਫਿਰ ਇਸ ਤੋਂ ਬਾਅਦ ਸੁਣਿਆ ਈਸਰ ਬਰਮਾ ਇੰਦ, ਸੁਣਿਆ ਮੁਖ ਸਾਲਾਹਣ ਮੰਦ, ਸੁਣੀਏ ਜੋਗ ਜੁਗਤ ਤਨ ਭੇਦ, ਸੁਣਿਐ ਸਾਸਤ ਸਿਮਰਤ ਵੇਦ, ਨਾਨਕ ਭਗਤਾ ਸਦਾ ਵਿਗਾਸ, ਸੁਣਿਆ ਦੂਖ ਪਾਪ ਕਾ ਨਾਸ। ਇਹ ਮੇਰੇ ਜ਼ਿਹਨ ਦੇ ਵਿੱਚ, ਇਹ ਦੋ ਪੌੜੀਆਂ ਮੈਂ ਪੜ੍ਹੀਆਂ ਨੇ, ਦੋ ਹੋਰ ਵੀ ਨੇ ਇਸ ਤੋਂ ਅੱਗੇ, ਇਹ ਮੇਰੇ ਜ਼ਿਹਨ ਦੇ ਵਿੱਚ ਰੈਜ਼ੋਨੇਟ ਕਰ ਰਹੀਆਂ ਸਨ ਕਿ ਇਹ ਪੌੜੀਆਂ ਜੋ ਸੁਣਨ ਦੀਆਂ ਨੇ, ਅਗਰ ਸੁਣਨ ਨਾਲ ਅਗਰ ਸੁਣਨ ਨਾਲ ਦੁਨਿਆਵੀ ਡਿਸਪਿਊਟਸ, ਅੰਗਰੇਜ਼ਾਂ ਨੂੰ ਸਮਝ ਆਈ ਹੈ ਕਿ ਇਤਨੀ ਇਸੀ ਸਟਰੈਂਥ ਹੈਗੀ ਹੈ ਸੁਣਨ ਦੀ, ਇਤਨੀ ਇਸਦੀ ਪਾਵਰ ਹੈਗੀ ਹੈ ਕਿ ਸੁਣਨ ਨਾਲ ਦੁਨਿਆਵੀ ਡਿਸਪਿਊਟਸ ਦੂਰ ਹੋ ਸਕਦੇ ਨੇ। ਤੇ ਜਦ ਇਹਨੂੰ ਐਕਸਟਰਾਪੋਲੇਟ ਮੈਂ ਕਰ ਰਿਹਾ ਗੁਰਬਾਣੀ ਦੇ ਵਿੱਚ, ਫਿਰ ਉਧਰੋਂ ਥੋੜਾ ਜਿਹਾ ਚਾਨਣ ਇਹ ਪੈਂਦਾ ਹੈ ਕਿ ਇਹ ਸੁਣਨ ਨਾਲ, ਔਰ ਸੁਣਨਾ ਵੀ ਕੀ ਹੈ ਕਿ ਗੁਰੂ ਦਾ ਗੁਰੂ ਦੇ ਬਚਨ ਸੁਣਨ ਨਾਲ ਜਿਹੜੇ ਸਾਡੇ ਅੰਦਰ ਦੇ ਜਿਹੜੇ ਵਿਰੋਧਾਭਾਸ ਨੇ, ਅੰਦਰ ਦੇ ਜਿਹੜੇ ਡਿਸਪਿਊਟਸ ਨੇ, ਜਿਹੜੇ ਮਨ ਦੇ ਵਿੱਚ ਨੇ, ਦ્વੈਤ ਨੇ, ਦੂਜਾ ਭਾਵ ਹੈਗਾ ਜਿਹੜਾ ਮਨ ਦੇ ਵਿੱਚ, ਉਹ ਕਿਸ ਤਰ੍ਹਾਂ ਰਿਜ਼ੋਲਵ ਹੋ ਸਕਦਾ ਹੈ। ਤੇ ਉਸ ਵਿਚਾਰ ਦੇ ਨਾਲ ਮੈਂ ਸੋਚਿਆ ਇਹ ਇੱਕ ਵੀਡੀਓ ਰਾਹੀਂ ਆਪਣੀ ਗੱਲਬਾਤ ਸਾਂਝੀ ਕੀਤੀ ਜਾਵੇ। ਤੇ ਗੱਲ ਹੁਣ ਆਪਾਂ ਕਰਦੇ ਹਾਂ ਗੁਰੂ ਨਾਨਕ ਪਾਤਸ਼ਾਹ ਦੀ ਪੌੜੀਆਂ ਦੀ, ਸੁਣਿਆ ਸਿੱਧ ਪੀਰ ਸੁਰਨਾਥ। ਫਿਰ ਮੈਂ ਥੋੜੀ ਰਿਸਰਚ ਵੀ ਕੀਤੀ, ਪ੍ਰੋਫੈਸਰ ਸਾਹਿਬ ਸਿੰਘ ਨੂੰ ਪੜ੍ਹਿਆ, ਪ੍ਰੋਫੈਸਰ ਦਰਸ਼ਨ ਸਿੰਘ ਹੋਰਾਂ ਦੀ ਜਿਹੜੀ ਵਿਆਖਿਆ ਹੈ ਉਸ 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 ਨੂੰ ਸੁਣਿਆ, ਬੜੀ ਖੂਬਸੂਰਤ ਵਿਆਖਿਆ ਹੈ ਉਹਨਾਂ ਦੀ ਵੀ, ਬੜੀ ਬਹੁਤ ਹੀ ਸ਼ਾਨਦਾਰ ਵਿਆਖਿਆ ਪ੍ਰੋਫੈਸਰ ਸਾਹਿਬ ਸਿੰਘ ਦੀ, ਤੇ ਕਿਆ ਬਾਤ ਹੈ ਉਹਨਾਂ ਦੀ ਵੀ। ਤੇ ਫਿਰ ਉਧਰੋਂ ਇਹ ਗੱਲ ਆਈ ਕਿ ਸੁਣਿਆ ਸਿੱਧ ਪੀਰ ਸੁਰਨਾਥ, ਸੁਣਿਆ ਧਰਤ ਧਵਲ ਆਕਾਸ਼।
ਗੱਲ ਹੈ ਕਿ ਜਿਹੜੀਆਂ ਇਸ ਤੋਂ ਪਹਿਲੇ ਦੀਆਂ ਪੌੜੀਆਂ ਨੇ, ਉਹਨਾਂ ਦੇ ਵਿੱਚ ਹੁਕਮ ਦੀ ਗੱਲ ਹੈ। ਔਰ ਜਦੋਂ ਗੁਰੂ ਨਾਨਕ ਪਾਤਸ਼ਾਹ ਸਵਾਲ ਕਰਦੇ, ਫਿਰ ਉਸਦਾ ਜਵਾਬ ਵੀ ਆਉਂਦਾ ਹੈ ਕਿ ਕਿਵ ਸਚਿਆਰਾ ਹੋਈਐ, ਕਿਵ ਕੂੜੈ ਤੁੱਟੈ ਪਾਲ, ਹੁਕਮ ਰਜਾਏ ਚੱਲਣਾ ਨਾਨਕ ਲਿਖਿਆ ਨਾਲ। ਤੇ ਗੱਲ ਸਾਰੀ ਹੁਕਮ ਦੇ ਥੀਮ ਵਿੱਚੋਂ ਨਿਕਲ ਕੇ ਆ ਰਹੀ ਹੈ ਔਰ ਫਿਰ ਗੱਲ ਆਂਦੀ ਹੈ ਅੱਗੇ ਸੁਣਨ ਦੀ ਆਂਦੀ ਹੈ। ਇਸ ਤੋਂ ਬਾਅਦ ਜਿਹੜੀ ਗੱਲ ਆਉਂਦੀ ਹੈ, ਉਹ ਫਿਰ ਮੰਨਣ ਦੀ ਵੀ ਆਉਂਦੀ ਹੈ। ਗੁਰੂ ਸਾਹਿਬ ਦੀ ਜਿਹੜੀ ਜਿਹੜੇ ਬਚਨ ਨੇ, ਉਹ ਹੈ ਕਿ ਸੁਣਿਆ ਸਿੱਧ ਪੀਰ ਸੁਰਨਾਥ। ਸੁਣਨ ਨਾਲ ਹੁਣ ਇੱਥੇ ਕੋਈ ਸਿੱਧ ਪੀਰ ਸੁਰਨਾਥ, ਸਿੱਧ ਆਪਾਂ ਜਾਣਦੇ ਹਾਂ ਕਿ ਸਿੱਧ ਅੱਜ ਦੀ ਸ਼ਬਦਾਵਲੀ ਵਿੱਚ ਉਸ ਦਾ ਕੀ ਅਰਥ ਹੈ, ਪੀਰਾਂ ਦੀ ਵੀ ਗੱਲ ਕਰਦੇ ਹਾਂ, ਸੁਰ ਮਤਲਬ ਦੇਵਤਾ, ਲੇਕਿਨ ਗੁਰੂ ਸਾਹਿਬ ਇਹਨਾਂ ਨੂੰ ਕੋਈ ਰੈਕਗਨੀਸ਼ਨ ਨਹੀਂ ਦੇ ਰਹੇ। ਗੁਰੂ ਸਾਹਿਬ ਹੈ ਜੋ ਰਿਸਰਚ ਕਰਨ ਨਾਲ ਪਤਾ ਚੱਲਿਆ ਕਿ ਇੱਥੇ ਇਹ ਕਹਿ ਰਹੇ ਨੇ ਕਿ ਜਦ ਤੁਸੀਂ ਉਸ ਇਲਾਹੀ ਹੁਕਮ ਨੂੰ, ਉਸ ਲਾਅ ਆਫ ਜਿਹਨੂੰ ਨੇਚਰ ਵੀ ਆਖ ਸਕਦੇ ਹਾਂ, ਉਸ ਡਿਵਾਈਨ ਇੰਟੈਲੀਜੈਂਸ ਵੀ ਆਖ ਸਕਦੇ ਹਾਂ, ਉਸ ਤੇ ਜਦੋਂ ਹੁਕਮ ਨੂੰ, ਉਸ ਅਕਾਲ ਪੁਰਖ ਦੇ ਹੁਕਮ ਨੂੰ ਜਦ ਤੁਸੀਂ ਸੁਣਨ ਦੀ ਸਮਰੱਥਾ, ਗੁਰੂ ਨੂੰ ਸੁਣਨ ਦੀ, because Akal Purakh ਦਾ ਹੁਕਮ ਤੁਸੀਂ ਗੁਰੂ ਰਾਹੀਂ ਹੀ ਸੁਣਨਾ, ਹੁਕਮਨਾਮਾ ਅਸੀਂ ਆਖਦੇ ਹਾਂ ਉਸ ਨੂੰ। ਤੇ ਜਦ ਉਸ ਨੂੰ ਤੁਸੀਂ ਆਪਾਂ ਅਗਰ ਸਾਡੇ ਤੇ ਬਖਸ਼ਿਸ਼ ਹੋਵੇ ਤੇ ਉਸ ਨੂੰ ਸੁਣਨ ਦੀ ਸਮਰੱਥਾ ਵੱਧ ਜਾਏ ਸਾਡੀ, ਤਾਂ ਫਿਰ ਸੁਣਿਆ ਸਿੱਧ ਪੀਰ ਸੁਰਨਾਥ। ਤੇ ਤੁਸੀਂ ਵਾਕਈ ਹੀ ਹੁਣ ਇੱਥੇ ਸਿੱਧ ਦਾ ਅਰਥ ਹੈ ਅਕੰਪਲਿਸ਼ਡ, ਦੇਵਤੇ ਦਾ ਇੱਥੇ ਜੋ ਅਰਥ ਹੈ ਉਹ ਹੈ ਇੱਕ ਅਲੱਗ ਮਾਨਸਿਕ ਅਵਸਥਾ। ਉਹਦਾ ਮਤਲਬ ਇਹ ਨਹੀਂ ਹੈਗਾ ਕਿ Gurmat ਨਹੀਂ ਮੰਨਦੀ ਉਹਨਾਂ ਗੱਲਾਂ ਨੂੰ, ਕਿ ਜੋਗ ਮਤ ਨੂੰ ਨਹੀਂ ਮੰਨਦੀ, ਕੋਈ ਸਿੱਧਾਂ ਨੂੰ ਨਹੀਂ ਮੰਨਦੀ। Gurmat ਮੰਨਦੀ ਹੈ ਤੇ ਉਹ ਅਕੰਪਲਿਸ਼ਮੈਂਟ ਨੂੰ ਮੰਨਦੀ ਹੈ, ਜਿਹੜੀ ਡਿਵਾਈਨ ਅਕੰਪਲਿਸ਼ਮੈਂਟ ਹੈਗੀ, ਸਪਿਰਚੁਅਲ ਅਕੰਪਲਿਸ਼ਮੈਂਟ ਹੈਗੀ ਹੈ, ਅਧਿਆਤਮਕ ਜਿਹੜੀ ਅਕੰਪਲਿਸ਼ਮੈਂਟ ਹੈ, ਉਸ ਅਵਸਥਾ ਤੇ ਪਹੁੰਚਣ ਪਹੁੰਚਦਾ ਬੰਦਾ ਜਦੋਂ ਸੁਣਿਆ, ਜਦੋਂ ਉਸ ਦੇ ਹੁਕਮ ਨੂੰ ਉਹ ਸੁਣਦਾ ਹੈ। ਸੁਣਿਆ ਸਿੱਧ ਪੀਰ ਸੁਰਨਾਥ, ਸੁਣਿਆ ਧਰਤ ਧਵਲ ਆਕਾਸ਼। ਉਹ ਤੁਹਾਨੂੰ ਕਿੱਥੋਂ ਸੁਣਾਈ ਦੇ ਰਿਹਾ ਹੈ? ਧਰਤ ਧਰਤੀ, ਧਵਲ ਦੋ ਅਰਥ ਨੇ। ਅਗਰ ਮਿਥੋਲੋਜੀ ਵੱਲ ਜਾਈਏ ਤੇ ਧਵਲ ਦਾ ਅਰਥ ਹੁੰਦਾ ਹੈ ਅ ਬਲਦ, ਜਿਹੜੇ ਜੋ ਮਿਥੋਲੋਜੀ ਵਿੱਚ ਗੱਲ ਆਂਦੀ ਹੈਗੀ ਹੈ, ਪਰ ਇਹ Gurmat ਸਿਧਾਂਤ ਦੇ ਵਿਰੁੱਧ ਹੈ, ਸੋ ਗੁਰੂ ਸਾਹਿਬ ਨਹੀਂ ਗੱਲ ਕਰ ਰਹੇ ਇਸ ਦੀ। ਤੇ ਇੱਕ ਧਵਲ ਦਾ ਅਰਥ ਜੋ ਸਮਝਣ ਵਿੱਚ ਆ ਰਿਹਾ ਉਹ ਹੈਗਾ ਨਿਰਮਲ। ਅਕਾਲ ਪੁਰਖ ਦਾ ਨਿਜ਼ਾਮ ਨਿਰਮਲ ਹੈ। ਤੇ ਜਦ ਉਸ ਨੂੰ ਤੁਸੀਂ ਆ ਜਿਹੜਾ ਸਰੋਤਾ ਹੈ, ਜਿਹੜਾ ਉਸ ਇਲਾਹੀ ਹੁਕਮ ਨੂੰ ਸੁਣ ਰਿਹਾ ਹੈ, ਤੇ ਉਹ ਉਸ ਨੂੰ ਫਿਰ ਬੋਧ ਹੁੰਦਾ ਹੈ ਧਰਤ ਧਵਲ ਆਕਾਸ਼ ਕਿ ਸਾਰੀ ਸ੍ਰਿਸ਼ਟੀ ਦੇ ਵਿੱਚ ਉਹੀ ਵਿਚਰ ਰਿਹਾ ਹੈ। Suniye ਧਰਤ ਧਵਲ ਆਕਾਸ, Suniye ਦੀਪ ਲੋ ਪਾਤਾਲ। ਦੀਪ ਆਖਦੇ ਨੇ ਕੰਟੀਨੈਂਟਸ ਨੂੰ ਵੀ ਆਖਦੇ ਨੇ, ਮਹਾਂਦੀਪ ਅਸੀਂ ਆਖਦੇ ਹਾਂ। ਤੇ ਦੀਪ ਦਾ ਅਰਥ ਆਪਾਂ ਫਿਰ ਇਸ ਨੂੰ ਉਸੇ ਐਕਸਟਰਾਪੋਲੇਟ ਕਰੀਏ ਤੇ ਪਲੈਨਟਸ ਵੀ ਹੋ ਸਕਦਾ ਹੈ। Suniye ਦੀਪ ਲੋ ਪਾਤਾਲ, ਪਾਤਾਲ ਉਹੀ ਗੱਲ, ਪਾਤਾਲਾ ਪਾਤਾਲ, ਲੱਖ ਆਗਾਸਾ ਆਗਾਸ, ਕਈ ਧਰਤੀਆਂ ਨੇ ਤੇ ਕਈ ਅਸਮਾਨ ਨੇ, ਕਈ ਗੈਲੈਕਸੀਜ਼ ਨੇ, ਉਹ ਅਕਾਲ ਪੁਰਖ ਵਿਚਰ ਰਿਹਾ ਹੈ। Suniye ਪੋਹਿ ਨ ਸਕੈ ਕਾਲ। ਤੇ ਜਦੋਂ ਇਹ ਅਵਸਥਾ ਪਹੁੰਚਦੀ ਹੈ ਤੇ ਫਿਰ ਭੈ ਨਹੀਂ ਰਹਿੰਦਾ। ਕਿਸ ਦਾ ਭੈ ਨਹੀਂ ਰਹਿੰਦਾ? ਪੋਹਿ ਨ ਸਕੈ ਕਾਲ। ਆ ਮੌਤ ਦਾ ਭੈ ਜਿਹੜਾ ਹੈ ਉਹ ਮਨ ਚੋਂ ਨਿਕਲ ਜਾਂਦਾ ਹੈ। ਉਹ ਇੱਕ ਅਵਸਥਾ ਹੈ, ਬੜੀ ਉੱਚੀ ਅਵਸਥਾ ਹੈ। ਮੌਤ ਤੋਂ ਅਮੂਮਨ ਆਪਾਂ ਇਹ ਵੇਖਿਆ ਹੈ ਕਿ ਸੱਚਾਈ ਹੈ ਕਿ ਕੀੜੀ ਵੀ ਡਰਦੀ ਹੈ ਤੇ ਹਾਥੀ ਵੀ ਡਰਦਾ ਹੈ, ਲੇਕਿਨ ਅਹ ਉਹੀ ਨਾ, ਸੁੱਖ ਦੁੱਖ ਤੁਮ ਸਮ ਕਰ ਜਾਣੇ ਔਰ ਮਾਨ ਅਪਮਾਨਾ, ਹਰਖ ਸੋਗ ਤੇ ਰਹੇ ਅਤੀਤਾ, ਤਿਨ ਜਗ ਤਤ ਪਛਾਨਾ। ਪਰ ਅੱਗੇ ਗੁਰੂ ਸਾਹਿਬ, ਗੁਰੂ ਤੇਗ ਬਹਾਦਰ ਸਾਹਿਬ ਇਹ ਗੱਲ ਆਖਦੇ ਨੇ, ਜਨ ਨਾਨਕ ਇਹ ਖੇਲ ਕਠਨ ਹੈ, ਕਿਨੂੰ ਗੁਰਮੁਖ ਜਾਣੈ। ਇਹ ਕਠਨ ਹੈ ਖੇਲ। ਲੇਕਿਨ ਗੁਰੂ ਸਾਹਿਬ ਨੇ, ਗੁਰੂ ਨਾਨਕ ਪਾਤਸ਼ਾਹ ਨੇ ਫਿਰ ਇਹ ਦੱਸਿਆ, Suniye ਪੋਹਿ ਨ ਸਕੈ ਕਾਲ। ਉਹ ਅਵਸਥਾ ਆ ਜਾਂਦੀ। ਇੱਕੇ ਗੱਲ, ਅਹ, ਭਾਵੇਂ ਉਹ ਨੌਵੇਂ ਗੁਰੂ ਨਾਨਕ ਹੋਣ, ਭਾਵੇਂ ਗੁਰੂ ਨਾਨਕ ਸਾਹਿਬ ਆਪ ਨੇ, ਤੇ ਇੱਕੇ ਹੀ ਲੜੀ ਦੇ ਵਿੱਚ ਅਗਰ ਉਸਨੂੰ ਇੱਕੇ ਲੈਂਸ ਰਾਹੀਂ ਵੇਖਦੇ ਹਾਂ ਤਾਂ ਸਮਝ ਆਉਂਦੀ ਹੈ ਕਿ ਕਿਸ ਅਵਸਥਾ ਦੀ ਗੱਲ ਹੋ ਰਹੀ ਹੈ, ਕਿ ਉੱਥੇ ਫਿਰ ਮੌਤ ਦਾ ਭੈ ਵੀ ਮੁੱਕ ਜਾਂਦਾ ਹੈ। ਨਾਨਕ ਭਗਤਾ ਸਦਾ ਵਿਗਾਸ, ਸੁਣਿਐ ਦੁੱਖ ਪਾਪ ਕਾ ਨਾਸ। ਫਿਰ ਅੱਗੇ ਗੱਲ ਆਈ, ਨਾਨਕ ਭਗਤਾ ਸਦਾ ਵਿਗਾਸ। ਵਿਗਾਸ ਕਿਹੜਾ ਹੈ? ਖੇੜੇ ਨੂੰ ਆਖਦੇ ਨੇ। ਪ੍ਰੋਫੈਸਰ ਸਾਹਿਬ ਸਿੰਘ ਦੇ ਉਹਦੇ ਵਿੱਚ ਖੇੜਾ ਆਖਿਆ ਗਿਆ। ਹੁਣ ਇਹ ਜਿਹੜਾ ਖੇੜਾ ਹੈਗਾ, ਇਹ ਸਦਾ ਵਿਗਾਸ ਹੈ, ਇਹ ਸਦਾ ਦਾ ਖੇੜਾ ਹੈ। ਅਦਰਵਾਈਜ਼ ਜਿਹੜਾ ਲਾਫਟਰ ਹੈਗਾ, ਜਿਹੜਾ ਖੁਸ਼ੀ ਹੈ, ਉਹ ਇਤਨੀ ਕੋਈ ਟੈਂਪਰੇਰੀ ਹੁੰਦੀ ਹੈ, ਕੋਈ ਉਸ ਦਾ ਪਰਮਾਨੈਂਸ ਨਹੀਂ ਹੁੰਦੀ। ਲੇਕਿਨ ਇਹ ਤੇ ਸਦਾ ਵਿਗਾਸ ਵਾਲੀ ਗੱਲ ਹੈ। ਵਿਗਾਸ ਖੇੜੇ ਨੂੰ ਆਖ ਰਹੇ ਨੇ, ਤੇ ਸਦਾ ਵਿਗਾਸ ਕੀ ਹੈ? ਉਹ ਬਲਿਸ ਹੈ। ਉਹ ਬਲਿਸ ਹੈਗੀ, ਉਹ ਸਟੇਜ ਹੈ ਜਿਹੜੀ ਪਰਮਾਨੈਂਟ ਰਹਿੰਦੀ ਹੈ। ਨਾਨਕ ਭਗਤਾ ਸਦਾ ਵਿਗਾਸ, ਸੁਣਿਐ ਦੁੱਖ ਪਾਪ ਕਾ ਨਾਸ। ਉਸ ਨੂੰ ਸੁਣਨ ਤੇ, ਉਸ ਇਲਾਹੀ ਹੁਕਮ ਨੂੰ ਸੁਣਨ ਤੇ, ਉਸ ਇਲਾਹੀ ਹੁਕਮ ਦਾ ਬੋਧ ਹੋਣ ਨਾਲ ਜਿਹੜੇ ਦੁੱਖ ਨੇ, ਪਾਪ ਨੇ, ਪਾਪ ਜਿਹੜੇ ਸਾਡੇ ਅੰਦਰ ਜਿਹੜੇ ਵਾਈਸਿਸ ਹੈਗੇ ਨੇ ਮਨੁੱਖ ਦੇ ਅੰਦਰ, ਉਹੀ ਦੁੱਖਾਂ ਦਾ ਕਾਰਨ ਵੀ ਬਣਦੇ ਨੇ, ਉਹਨਾਂ ਦਾ ਨਾਸ ਹੈ। ਸੋ ਇਹ ਵਿਚਾਰ ਆਇਆ ਕਿ ਸਾਂਝਾ ਕਰਾਂ ਕਿ ਸੁਣਨ ਦੀ ਜਿਹੜੀ ਸਮਰੱਥਾ ਹੈ ਉਹ ਕਿਤਨੀ ਉੱਚੀ ਹੈ, ਔਰ ਗੁਰੂ ਨਾਨਕ ਸਾਹਿਬ ਨੇ ਅਕਾਲ ਪੁਰਖ ਦੇ ਹੁਕਮ ਨੂੰ ਸੁਣਨ ਦੀ ਜਿਹੜੀ ਇੱਕ ਅਬਿਲਿਟੀ ਹੈ ਮਨੁੱਖ ਦੇ ਅੰਦਰ, ਉਸ ਨੂੰ ਕਿਸ ਤਰ੍ਹਾਂ ਉਹਨਾਂ ਨੇ ਪ੍ਰੇਰਿਆ ਹੈ ਕਿ ਸੁਣੋ। ਸੋ ਦੋ ਗੱਲਾਂ ਸੀ, ਇੱਕ ਮੇਰੀ ਉਹ Mediation ਦੀ ਕਲਾਸ ਜੋ ਦੁਨਿਆਵੀ ਸੁਣਨ ਦੀ ਡਿਸਪਿਊਟਸ ਨੂੰ ਸੁਣਨ ਦੀ ਗੱਲ ਕਰ ਰਹੀ ਸੀ, ਤੇ ਦੂਸਰੀ ਗੁਰੂ ਨਾਨਕ ਪਾਤਸ਼ਾਹ ਦੀ ਇਹ ਗੱਲ ਜਿਸ ਨਾਲ ਅੰਦਰ ਦੇ ਵਿਕਾਰ, ਅੰਦਰ ਦੇ ਡਿਸਪਿਊਟਸ, ਅੰਦਰ ਦੇ ਜਿਹੜੇ ਸਾਡੇ ਜਿਹੜੇ ਵਿਰੋਧਾਭਾਸ ਨੇ ਉਹ ਕਿਸ ਤਰ੍ਹਾਂ ਦੂਰ ਹੁੰਦੇ ਨੇ। ਸੋ ਅਗਲੀ ਪੌੜੀਆਂ ਤੇ ਫਿਰ ਵਿਚਾਰ ਸਾਂਝੇ ਕਰਾਂਗਾ ਜਿਸ ਤਰ੍ਹਾਂ ਸਮਝ, ਜਿਸ ਤਰ੍ਹਾਂ ਸਮਾਂ ਮਿਲਿਆ। ਭੁੱਲਾਂ ਚੁੱਕਾਂ ਦੀ ਖਿਮਾ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।